ਹਾਂਜੀ ਸਤੀਸ਼ ਜੀ, ਅੱਜ ਤੁਸੀਂ ਲੁਧਿਆਣਾ ਦੇ ਡੀਸੀ ਦਫ਼ਤਰ 'ਚ ਆਏ ਹੋਏ ਹੋ ਔਰ ਤੁਹਾਡੇ ਹੱਥ 'ਚ ਪਰਮਪਿਤਾ ਪਰਮਾਤਮਾ ਸਤਿਗੁਰੂ ਕਬੀਰ ਜੀ ਮਹਾਰਾਜ ਦੇ ਫੋਟੋਆਂ ਫੜੀਆਂ, ਪੋਸਟਰ ਫੜੇ ਹੋਏ ਆ। ਅੱਜ ਕੀ ਅਜਿਹਾ ਹੋਇਆ ਕਿ ਜਿਹੜਾ ਤੁਸੀਂ ਇੱਥੇ ਆਏ ਹੋ?
ਸਰ, ਸਤਿਗੁਰ ਕਬੀਰ ਮਹਾਰਾਜ ਜੀ ਦਾ ਨਾ ਪ੍ਰਗਟ ਦਿਵਸ ਸਟੇਟ ਲੈਵਲ ਤੇ ਲੁਧਿਆਣਾ ਵਿੱਚ ਮਨਾ ਰਹੇ ਹਾਂ ਤੇ ਇਹ ਮਤਲਬ ਕਿ 626ਵਾਂ ਪ੍ਰਗਟ ਦਿਵਸ ਹੈ ਮਹਾਰਾਜ ਜੀ ਦਾ, ਜਿਹੜਾ ਕਿ ਸਟੇਟ ਲੈਵਲ ਤੇ ਅਸੀਂ ਹੁਣ ਮਨਾਉਣਾ ਸ਼ੁਰੂ ਕੀਤਾ ਆ।
ਕਦੋਂ ਹੈ ਇਹ?
ਇਹ ਸਰ ਵੈਸੇ 22 ਜੂਨ ਨੂੰ ਹੈ ਜੀ, ਲੇਕਿਨ ਸਾਡੇ ਜਿਹੜੇ ਲੋਕ, ਜਿਹੜੇ ਮਜ਼ਦੂਰ ਵਰਗ ਨਾਲ ਜੁੜੇ ਹੋਏ ਲੋਕ ਆ, ਸਾਡੀ ਸੋਚ ਕਿ ਉਹ ਕੰਮਕਾਰ ਵੀ ਨਾ ਛੱਡੇ ਤੇ 22 ਦਾ ਜਿਵੇਂ ਸਾਡਾ ਹੋਰ ਪਲਾਨ ਹੈ, ਠੀਕ ਹੈ, ਉਸੇ ਤਰ੍ਹਾਂ 23 ਤਰੀਕ ਨੂੰ ਅਸੀਂ 23 ਜੂਨ ਨੂੰ ਗੁਰੂ ਨਾਨਕ ਭਵਨ ਦੇ ਵਿੱਚ ਇੱਥੇ ਅਸੀਂ ਮਨਾ ਰਹੇ ਹਾਂ ਸਟੇਟ ਲੈਵਲ ਤੇ, ਤੇ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਲੋਕ, ਧਾਨਕ ਸਮਾਜ ਦੇ ਲੋਕ ਆ ਰਹੇ ਨੇ, ਉੱਥੇ ਇਕੱਤਰ ਹੋ ਰਹੇ ਨੇ। ਸੋ ਤਾਂ ਕਰਕੇ ਵੱਡੀ ਗਿਣਤੀ ਵਿੱਚ ਸਮਾਜ ਇਕੱਠਾ ਹੋ ਰਿਹਾ ਆ। ਤੇ ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਦੱਸਾਂ ਕਿ ਅਸੀਂ ਘੱਟੋ ਘੱਟ 4-5 ਮਹੀਨੇ ਤੋਂ, ਠੀਕ ਹੈ, ਸੀਐਮ ਸਾਹਿਬ ਜਿਹੜੇ ਆਪਣੇ ਪੰਜਾਬ ਦੇ ਹੈਗੇ ਨੇ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੋਇਆ ਵਾ, ਲੇਕਿਨ ਹਾਲੇ ਤੱਕ ਕੋਈ ਰਿਪਲਾਈ ਨਹੀਂ ਹੋਇਆ। ਜਦ ਕਿ ਇੱਕ ਵਾਰ ਇੱਥੇ ਚੋਣ ਮੈਦਾਨ 'ਚ ਜਦੋਂ ਉਤਰ ਕੇ ਇਹਨਾਂ ਨੇ ਇੱਕ ਕੀਤਾ ਸੀਗਾ ਵੀ ਹਾਂ ਵੀ ਕਰ ਰਹੇ ਸੀ, ਰੋਡ ਸ਼ੋਅ ਕਰ ਰਹੇ ਸੀਗੇ, ਉੱਥੇ ਵੀ ਮੈਂ ਭਗਵੰਤ ਮਾਨ ਸਾਹਿਬ ਨੂੰ ਮਿਲਿਆ ਸੀਗਾ ਤਾਂ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਇਨਵੀਟੇਸ਼ਨ ਕਾਰਡ ਸੀਗਾ ਉਹਨਾਂ ਨੂੰ ਦਿੱਤਾ ਸੀਗਾ, ਬਕਾਇਦਾ ਇੱਕ ਲੈਟਰ ਵੀ ਦਿੱਤੀ ਸੀ। ਇਹ ਨਹੀਂ ਕਿ ਉਹਨਾਂ ਨੂੰ ਸੁਨੇਹਾ ਨਹੀਂ ਮਿਲਿਆ। ਤੇ ਮੈਂ ਸੀਐਮ ਸਾਹਿਬ ਦੇ ਆਫਿਸ ਵੀ ਜਾ ਕੇ ਉੱਥੇ ਆਇਆ ਤੇ ਉੱਥੇ ਵੀ ਮੈਂ ਇਹਨਾਂ ਨੂੰ ਇਨਵੀਟੇਸ਼ਨ ਕਾਰਡ ਦੇ ਕੇ ਆਇਆ। ਉਹਨਾਂ ਨੇ ਮੈਨੂੰ ਨੰਬਰ ਵੀ ਪ੍ਰੋਵਾਈਡ ਕੀਤੇ ਕਿ ਆਹ ਨੰਬਰਾਂ ਤੇ ਤੁਹਾਨੂੰ ਕਾਲ ਆ ਸਕਦੀ ਆ। ਉਹ ਨੰਬਰ ਜਿਹੜੇ ਪ੍ਰੋਵਾਈਡ ਕਰਾਏ ਆ, ਠੀਕ ਹੈ ਨਾ, ਮੈਂ ਹੀ ਉਹਨਾਂ ਤੋਂ ਹਜ਼ਾਰਾਂ ਕਾਲ ਕਰ ਚੁੱਕਾ ਵਾਂ, ਠੀਕ ਹੈ ਨਾ। ਹਜ਼ਾਰਾਂ ਕਾਲ ਕਰਨ ਤੋਂ ਬਾਅਦ ਇੱਕ ਦੋ ਕਾਲਸ ਉਹਨਾਂ ਨੇ ਮੇਰੀ ਚੱਕੀਆਂ ਵੀ ਆ, ਠੀਕ ਹੈ ਨਾ। ਮੈਨੂੰ ਕਹਿ ਦਿੰਦੇ ਆ ਕਿ 99% ਅਸੀਂ ਆਣਾ ਆ ਭਗਵੰਤ ਮਾਨ ਸਾਹਿਬ ਨੇ, ਲੇਕਿਨ ਅੱਜ ਦੇਖ ਲਓ 23 ਜੂਨ ਨੂੰ ਕਿੰਨੇ ਕੁ ਦਿਨ ਰਹਿ ਗਏ ਆ, ਠੀਕ ਹੈ ਨਾ। ਸਿਰਫ 2-3 ਦਿਨ ਰਹਿੰਦੇ ਆ, ਉਹ ਤੋਂ ਇਲਾਵਾ ਸਾਨੂੰ ਕੋਈ ਕਨਫਰਮੇਸ਼ਨ ਨਹੀਂ ਹੈਗੀ, ਠੀਕ ਹੈ, ਕਿ ਉਹਨਾਂ ਨੇ ਆਣਾ ਹੈ ਕਿ ਨਹੀਂ ਆਣਾ। ਸੋ ਤਾਂ ਕਰਕੇ ਅਸੀਂ ਤਾਂ ਬੇਨਤੀ ਕਰਨ ਆਏ ਸੀ ਡੀਸੀ ਸਾਹਿਬਾਂ ਨੂੰ ਕਿ ਵੀ ਹਾਂ ਵੀ ਸਾਨੂੰ ਕਨਫਰਮ ਕਰਕੇ ਦੱਸਿਆ ਜਾਵੇ ਕਿ ਹਾਂਜੀ ਸਾਡੇ ਮੁੱਖ ਮੰਤਰੀ ਸਾਹਿਬ ਆ ਵੀ ਰਹੇ ਆ ਕਿ ਨਹੀਂ, ਜਾਂ ਫਿਰ ਸਾਨੂੰ ਕੱਲਾ ਮਤਲਬ ਕਿ ਗੱਲਾਂ ਦਾ ਕੜਾਹ ਬਣਾ ਕੇ ਦਿਖਾਇਆ ਜਾ ਰਿਹਾ ਕਿ ਵੀ ਹਾਂਜੀ ਸੀਐਮ ਸਾਹਿਬ ਆ ਰਹੇ ਆ, ਆ ਰਹੇ ਆ, ਤੇ ਅਸੀਂ ਉੱਥੇ ਇੰਤਜ਼ਾਰ ਕਰਦੇ ਰਹਿ ਜਾਈਏ, ਠੀਕ ਹੈ ਨਾ। ਸੋ ਤਾਂ ਕਰਕੇ ਬੇਨਤੀ ਕਰਨ ਆਏ ਜੀ ਡੀਸੀ ਮੈਡਮ ਨੂੰ।
ਤੇ ਵੈਸੇ ਤੁਹਾਨੂੰ ਜਿਹੜਾ ਤੁਸੀਂ ਕਹਿੰਦੇ ਵੀ ਫੋਨ ਕਰ ਰਹੇ ਆ, ਤੁਹਾਨੂੰ ਫੋਨ ਤੇ ਰਿਸਪੌਂਸ ਨਹੀਂ ਆ ਰਿਹਾ।
ਜੀ, ਜੀ।
ਜਦ ਕਿ ਭਗਵੰਤ ਮਾਨ ਸਰਕਾਰ ਨੇ ਤਾਂ ਆਪਣੇ ਭ੍ਰਸ਼ਟਾਚਾਰ ਰੋਕੂ ਵਾਸਤੇ ਵੀ ਨੰਬਰ ਦਿੱਤੇ ਹੋਏ ਆ ਔਰ ਉਹ ਕਹਿੰਦੇ ਆ ਪੰਜਾਬ ਸਰਕਾਰ ਆਪਕੇ ਦੁਆਰ, ਬੜੀਆਂ ਫਲੈਕਸਾਂ ਲੱਗੀਆਂ ਹੋਈਆਂ ਨੇ।
ਸਰ, ਜੇ ਮੰਨ ਲਓ ਇਹੀ ਕੰਮ ਫਲੈਕਸਾਂ ਹੀ ਕੰਮ ਕਰਦੀਆਂ ਹੋਣ, ਠੀਕ ਆ, ਤੇ ਫੇਰ ਇੱਥੇ ਜਿਹੜਾ 13-0 ਦਾ ਇਹਨਾਂ ਨੇ ਨਾਅਰਾ ਦਿੱਤਾ ਸੀਗਾ, ਫਿਰ ਤਿੰਨ ਥੋੜ੍ਹੀਆਂ ਰਹਿ ਜਾਣ। ਫਲੈਕਸਾਂ ਤਾਂ ਮਤਲਬ ਕਰੋੜਾਂ ਦੇ ਵਿੱਚ ਲੱਗੀਆਂ ਹੋਣੀਆਂ, ਕਰੋੜਾਂ ਰੁਪਏ ਦੇ ਫਲੈਕਸਾਂ ਲੱਗ ਗਈਆਂ ਹੋਣੀਆਂ, ਲੇਕਿਨ ਕਰੋੜਾਂ ਵੋਟਾਂ ਤਾਂ ਨਹੀਂ ਨਾ ਪਈਆਂ, ਠੀਕ ਹੈ ਨਾ। ਉਹਨਾਂ ਵੋਟਾਂ ਦੀ ਗਿਣਤੀ ਹੋਣੀ ਆ, ਨਾ ਕਿ ਫਲੈਕਸਾਂ ਦੀ ਗਿਣਤੀ ਹੋਣੀ ਆ, ਠੀਕ ਹੈ ਨਾ। ਜਿਹੜਾ ਆਮ ਆਦਮੀ ਪਾਰਟੀ ਲਈ ਜਿਹੜੇ ਵਰਕਰ ਹੈਗੇ ਆ, ਸਾਡੇ ਵਰਗੇ ਵਰਕਰ ਸੀਗੇ, ਸਾਡੇ ਵਰਗੇ ਹਲੇ ਵੀ ਇਸ ਪਾਰਟੀ ਨਾਲ ਜੁੜੇ ਹੋਏ ਆ ਕਿ ਹਾਂ, ਇਸ ਪਾਰਟੀ ਨੂੰ ਚੱਲ ਜੁੜ ਕੇ, ਠੀਕ ਹੈ ਨਾ, ਅਸੀਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ। ਲੇਕਿਨ ਗੱਲ ਪਤਾ ਕੀ ਆ, ਜਿਹੜਾ ਪੌਦਾ ਸਾਡੇ ਵੱਡੇ ਵਰਕਰਾਂ ਨੇ ਲਾਇਆ ਸੀਗਾ ਨਾ, ਉਹਨਾਂ ਨੂੰ ਨਾ ਮਤਲਬ ਕਿ ਪਾਣੀ ਤੋਂ ਦੂਰ ਰੱਖਿਆ ਜਾ ਰਿਹਾ ਆ। ਪਾਣੀ ਤੋਂ ਦੂਰ ਭਾਵ ਕਿ ਵੀ ਹਾਂ ਵੀ ਉਹਨਾਂ ਦੀ ਜੇ ਸੁਣਵਾਈ ਨਹੀਂ ਹੋਊਗੀ, ਠੀਕ ਹੈ ਨਾ, ਉਹਨਾਂ ਦੇ ਕੰਮ ਨਹੀਂ ਹੋਣਗੇ, ਹੁਣ ਫਿਰ ਸਮਾਜ ਕਿੱਥੇ ਜੁੜਿਆ ਰਹਿ ਜਾਊਗਾ? ਹੁਣ ਮੰਨ ਲਓ ਮੈਂ ਧਾਨਕ ਸਮਾਜ ਤੋਂ ਆ, ਠੀਕ ਹੈ, ਹਰ ਗੁਰੂ ਪੀਰ ਦਾ ਸਟੇਟ ਲੈਵਲ ਤੇ ਮਨਾਇਆ ਜਾਂਦਾ ਆ, ਤੇ ਮੈਂ ਇਹਨਾਂ ਤੋਂ ਸਵਾਲ ਪੁੱਛਦਾ ਆ ਕਿ ਧਾਨਕ ਸਮਾਜ ਸਟੇਟ ਲੈਵਲ ਤੇ ਜੇਕਰ ਕਬੀਰ ਸਾਹਿਬ ਦਾ ਪ੍ਰਗਟ ਦਿਵਸ ਮਨਾ ਰਿਹਾ ਹੈ ਤੇ ਤੁਹਾਡਾ ਜ਼ਿੰਮੇਵਾਰੀ ਨਹੀਂ ਬਣਦੀ, ਨੈਤਿਕ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਉੱਥੇ ਆਓ? ਠੀਕ ਹੈ, ਜਦ ਕਿ ਜਾਂ ਤਾਂ ਉਹਨਾਂ ਤੁਹਾਨੂੰ ਇਨਫੋਰਮੇਸ਼ਨ ਨਾ ਹੋਵੇ, ਮੇਲਸ ਤੁਹਾਨੂੰ ਕਰ ਚੁੱਕੇ ਆ, ਲੈਟਰ ਤੁਹਾਨੂੰ ਦੇ ਚੁੱਕੇ ਆ, ਠੀਕ ਹੈ, ਤੇ ਇਨਵੀਟੇਸ਼ਨ ਕਾਰਡ ਤੁਹਾਡੇ ਹੱਥਾਂ ਵਿੱਚ ਅਸੀਂ ਦੇ ਚੁੱਕੇ ਆ, ਫਿਰ ਕੀ ਕਮੀ ਰਹਿ ਗਈ ਆ? ਫਿਰ ਕੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਪੰਜਾਬ ਦੇ ਵਸਨੀਕ ਹੋ ਕੇ ਕਿ ਗੁਰਾਂ ਪੀਰਾਂ ਪ੍ਰਤੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਤੁਸੀਂ ਹਰ ਗੁਰੂ ਪੀਰ ਦਾ ਮਨਾਉਂਦੇ ਹੋ ਸਟੇਟ ਤੇ, ਠੀਕ ਹੈ ਨਾ, ਕੀ ਕਬੀਰ ਸਾਹਿਬ ਦਾ ਪ੍ਰਗਟ ਦਿਵਸ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਕਿ ਤੁਸੀਂ ਮਨਾਉਣ ਨਹੀਂ ਆ ਰਹੇ? ਠੀਕ ਹੈ ਨਾ? ਸੋ ਤਾਂ ਕਰਕੇ ਮੇਰੀ ਬੇਨਤੀ ਹੈਗੀ ਆ, ਕਿਉਂਕਿ ਇਹਨਾਂ ਦੇ ਜਿਹੜੇ ਚੁਣੇ ਹੋਏ ਜਿਹੜੇ OSD ਆ ਜਾਂ ਫਿਰ ਹੋਰ ਜਿਹੜੇ ਲੱਲੇ ਭੱਬੇ ਜਿਹੜੇ ਤੁਸੀਂ ਦਿੱਤੇ ਹੋਏ ਨਾ, ਅਹੁਦੇ ਦਿੱਤੇ ਹੋਏ ਆ, ਉਹੀ ਨਹੀਂ ਅੱਗੇ ਆਣ ਦੇ ਰਹੇ, ਠੀਕ ਹੈ। ਸੋ ਤਾਂ ਕਰਕੇ ਜੇਕਰ ਇਹਨਾਂ ਨੂੰ ਨਾ ਮਤਲਬ ਜੇ ਲੋਕਾਂ ਨਾਲ ਸਿੱਧੇ ਸਿੱਧੇ ਸਵਾਲ ਕਰਨ, ਸਿੱਧੇ ਜਵਾਬ ਦੇਣ, ਤਾਂ ਮੇਰੇ ਖਿਆਲ ਨਾਲ ਇਹ ਵਿਚੋਲਿਆਂ ਦੀ ਲੋੜ ਨਾ ਪਵੇ। ਪਹਿਲਾਂ ਜਦੋਂ ਸਰਕਾਰ ਬਣੀ ਸੀ ਤੇ ਲੱਗਦਾ ਸੀ ਵਿਚੋਲੇ ਨਹੀਂ ਹੈਗੇ, ਲੇਕਿਨ ਹੁਣ ਫੇਰ ਉਹੀ ਕੰਮ ਹੋਇਆ ਕਿ ਵਿਚੋਲੇ ਹੀ ਹੈਗੇ ਆ। ਫਿਰ ਉਹ ਵਿਚੋਲੇ ਵੀ ਉਹ ਨੇ, ਆਪਣੇ ਕੰਮ ਵੀ ਲੈਂਦੇ ਨੇ ਤੇ ਇਹਨਾਂ ਨੂੰ ਵੋਟਾਂ ਵੀ ਨਹੀਂ ਪਾਉਂਦੇ। ਵੋਟਾਂ ਤਾਂ ਸਾਡੇ ਵਰਗਿਆਂ ਨੇ ਪਾਣੀਆਂ ਹੁੰਦੀਆਂ। ਹੁਣ ਮੈਂ ਪੂਰੇ ਧਾਨਕ ਸਮਾਜ ਪੰਜਾਬ ਨੂੰ ਕਹਿ ਰਿਹਾ ਆ, ਜੇਕਰ ਇਸ ਪ੍ਰੋਗਰਾਮ ਦੇ ਵਿੱਚ ਸੀਐਮ ਸਾਹਿਬ ਨਹੀਂ ਆਉਂਦੇ ਤਾਂ 35 ਲੱਖ ਦੀ ਆਬਾਦੀ ਆ ਧਾਨਕ ਸਮਾਜ ਦੇ, ਸਾਰੇ ਬਾਈਕਾਟ ਕਰਨਗੇ। ਇੱਕ ਵੀ ਧਾਨਕ ਸਮਾਜ ਦਾ ਜਿਹੜਾ ਹੈਗਾ ਆ ਅਹੁਦੇਦਾਰ ਨਜ਼ਰ ਨਹੀਂ ਆਊਗਾ ਤੁਹਾਨੂੰ ਫਿਰ ਇਹਦੇ ਵਿੱਚ, ਸਾਰੇ ਅਸਤੀਫਾ ਦੇਣਗੇ A to Z।
ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਜਿਹੜਾ ਇਗਨੋਰ ਕੀਤਾ ਜਾ ਰਿਹਾ ਜਾਂ ਤੁਹਾਡੇ ਟੈਲੀਫੋਨਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ, ਇਹ ਵੀ ਘੱਟ ਆਬਾਦੀ ਹੋਣ ਕਰਕੇ?
ਉਹ ਸਰ, ਵੋਟ ਤਾਂ ਇੱਕ ਬਹੁਤ ਹੁੰਦੀ ਆ, ਮੈਂ ਤਾਂ ਫਿਰ 30-35 ਲੱਖ ਦੀ ਗੱਲ ਕੀਤਾ ਹੈ।
ਰੀਜ਼ਨ ਨੇ?
ਇੱਕ ਹੋਰ ਮੈਂ ਤੁਹਾਨੂੰ ਦੱਸਾਂ ਕਿ ਹਰਿਆਣਾ ਗਵਰਨਮੈਂਟ ਦੇ ਵਿੱਚ, ਠੀਕ ਹੈ ਨਾ, ਤੁਸੀਂ ਨਾ ਜੇਕਰ ਹਰਿਆਣਾ ਦਾ ਜਿਹੜਾ ਮੁੱਖ ਮੰਤਰੀ ਦਾ ਆਫਿਸ ਦੇਖੋਗੇ ਨਾ, ਉੱਥੇ ਸੰਤ ਕਬੀਰ ਕੁਟੀਰ ਲਿਖਿਆ ਹੋਇਆ, ਇੰਨੀ ਕੁ ਰਿਸਪੈਕਟ ਕਰਦੇ ਆ ਮਹਾਰਾਜ ਜੀ ਦੀ, ਠੀਕ ਆ। ਉਹ ਤੋਂ ਬਾਅਦ ਸਟੇਟ ਲੈਵਲ ਤੇ ਉੱਥੇ ਗੋਹਾਣਾ ਦੇ ਵਿੱਚ ਫੰਕਸ਼ਨ ਹੋ ਰਿਹਾ ਵਾ, ਸਤਸੰਗ ਹੋ ਰਿਹਾ ਵਾ, ਉੱਥੇ ਮੁੱਖ ਮੰਤਰੀ ਸਾਹਿਬ ਆਪ ਜਾ ਰਹੇ ਆ, ਠੀਕ ਹੈ ਨਾ। ਯੂਪੀ ਵਿੱਚ ਵੀ ਮੁੱਖ ਮੰਤਰੀ ਸਾਹਿਬ ਆਪ ਜਾ ਰਹੇ ਆ, ਠੀਕ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਗੱਲ ਹਾਲੇ ਤੱਕ ਸੁਰਤ ਹੀ ਨਹੀਂ ਆਈ, ਜਾਂ ਫਿਰ ਚੁਟਕਲੇ ਸਿੱਖਣ ਦੇ ਵਿੱਚ ਬਿਜ਼ੀ ਹੈਗੇ ਆ? ਚੁਟਕਲੇ ਸਿੱਖਦੇ ਰਹਿੰਦੇ ਆ ਕਿ ਵੀ ਹਾਂ ਵੀ ਕਿੱਕਲੀਆਂ ਦੇ ਵਿੱਚੋਂ ਚੁਟਕਲੇ, ਚੁਟਕਲਿਆਂ ਨੇ ਵੋਟਾਂ ਦਵਾਉਣੀਆਂ ਤੁਹਾਨੂੰ, ਠੀਕ ਹੈ ਨਾ। ਜੇ ਕੰਮ ਕਰੋਗੇ ਨਾ ਲੋਕਾਂ ਦੇ ਤਾਂ ਵੋਟਾਂ ਮਿਲਣੀਆਂ ਆ। ਇਹਨਾਂ ਦੇ ਅਹੁਦੇਦਾਰਾਂ ਨੂੰ ਵੀ ਮੈਂ ਕਹਿੰਦਾ ਵਾਂ, ਅੱਜ ਚੇਤਾਵਨੀ ਦੇ ਰਿਹਾ ਵਾਂ, ਜੇਕਰ ਇੱਥੇ ਮੁੱਖ ਮੰਤਰੀ ਸਾਹਿਬ ਨਾ ਆਏ ਤਾਂ ਉਸ ਤੋਂ ਬਾਅਦ, ਮੁੱਖ ਮੰਤਰੀ ਨਾ ਆਉਣ ਤੋਂ ਬਾਅਦ 23 ਜੂਨ ਤੋਂ ਬਾਅਦ ਤੁਸੀਂ ਮਾਹੌਲ ਦੇਖਿਓ ਅਸੀਂ ਕੀ ਬਣਾਉਂਦੇ ਇਹਨਾਂ ਦਾ।
ਵੈਸੇ ਤੁਸੀਂ ਇੰਨੀ ਸਖਤੀ ਨਾਲ ਸੀਐਮ ਨੂੰ ਇਨਵਾਈਟ ਕਰ ਰਹੇ ਹੋ, ਤੁਹਾਨੂੰ ਅਜਿਹਾ ਕੀ ਲਾਲਚ ਹੈ ਉਹਨਾਂ ਤੋਂ ਵੀ ਜਿਹੜਾ ਉਹ ਆਉਣ ਤਾਂ ਤੁਹਾਨੂੰ ਕੁਛ, ਤੁਹਾਨੂੰ ਕੀ, ਇਹਦੇ ਬਾਰੇ ਦੱਸੋ ਵੀ ਤੁਸੀਂ ਇੰਨਾ ਕਿਉਂ ਮੰਗ ਰਹੇ ਹੋ?
ਮੰਗ ਹੈਗੀ ਆ ਸਰ, ਸਾਡੇ ਮਾਨ ਸਨਮਾਨ ਦਾ ਰੌਲਾ ਆ।
ਠੀਕ ਹੈ ਨਾ? ਮਾਨ ਸਨਮਾਨ ਦਾ ਰੌਲਾ ਹੈ, ਨਹੀਂ ਤਾਂ ਅਸੀਂ ਇਹਨਾਂ ਕੋਲ ਗ੍ਰਾਂਟਾਂ ਮੰਗਦੇ? ਕੋਈ ਇੱਕ ਗ੍ਰਾਂਟ ਮੰਗੀ ਧਾਨਕ ਸਮਾਜ ਨੇ? ਕਿਸੇ ਕੋਲ ਨਹੀਂ ਮੰਗੀ। ਕੋਈ ਧਾਨਕ ਸਮਾਜ ਨੇ ਇਹਨਾਂ ਕੋਲ ਕੋਈ ਹੋਰ ਕੋਈ ਡਿਮਾਂਡ ਕੀਤੀ ਹੋਵੇ? ਠੀਕ ਹੈ ਨਾ? ਅਸੀਂ ਤਾਂ ਫ੍ਰੀ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ ਨੇ, ਠੀਕ ਹੈ ਨਾ? ਵੋਟਾਂ ਪਾ ਕੇ ਉਹ ਤੋਂ ਬਾਅਦ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ ਪੂਰੇ ਪੰਜਾਬ ਦੇ ਵਿੱਚ, ਠੀਕ ਹੈ ਨਾ? ਅਸੀਂ ਆਪ ਜਾ ਜਾ ਕੇ ਵੋਟਾਂ ਮੰਗੇ, ਜਿੱਥੇ ਜਿੱਥੇ ਧਾਨਕ ਸਮਾਜ ਹੈਗਾ, ਕਿਸੇ ਨੂੰ ਫੋਨ ਕੀਤਾ, ਕਿਸੇ ਨੇ ਮੀਟਿੰਗਾਂ ਕੀਤੀਆਂ, ਪੂਰੇ ਧਾਨਕ ਸਮਾਜ ਨੇ ਇਹਨਾਂ ਨੂੰ ਵੋਟਾਂ ਦਿੱਤੀਆਂ, ਠੀਕ ਹੈ ਨਾ? ਉਹ ਵੋਟਾਂ ਦੇਣ ਤੋਂ ਬਾਅਦ, ਠੀਕ ਹੈ ਨਾ, ਅਸੀਂ ਤਾਂ ਮੰਗ ਕਰਦੇ ਪਏ, ਸਟੇਟ ਲੈਵਲ ਤੇ ਸਤਿਗੁਰੂ ਕਬੀਰ ਮਹਾਰਾਜ ਦਾ ਪ੍ਰਗਟ ਦਿਵਸ ਮਨਾਉਂਦੇ ਪਏ ਤੇ ਆਉਣਾ ਚਾਹੀਦਾ ਇਹਨਾਂ ਨੂੰ। ਸਖਤੀ ਕਿਉਂ ਨਾ ਸਖਤੀ ਵਰਤੀਏ, ਠੀਕ ਹੈ ਨਾ? ਇਹ ਜੇ ਅਸੀਂ ਕੋਈ ਲਿੱਤਾ ਹੋਵੇ ਨਾ, ਫਿਰ ਤਾਂ ਸ਼ਾਇਦ ਅਸੀਂ ਸਖਤ ਨਾ ਹੋਈਏ, ਫਿਰ ਤਾਂ ਅਸੀਂ ਮਾਊ ਮਾਊ ਕਰਕੇ ਲੁਕਦੇ ਫਿਰੀਏ ਕਿਤੇ ਸਾਡੇ ਤੇ ਕੋਈ ਰੇਡ ਨਾ ਪੈ ਜਾਵੇ, ਠੀਕ ਹੈ ਨਾ? ਫਿਰ ਤਾਂ ਅਸੀਂ ਡਰੀਏ। ਅਸੀਂ ਕਿਉਂ ਡਰੀਏ? ਕੋਈ ਗਲਤ ਕੰਮ ਜਦੋਂ ਅਸੀਂ ਕਰਦੇ ਹੀ ਨਹੀਂ, ਠੀਕ ਹੈ ਨਾ? ਸਾਡੀ ਕੀ ਮੰਗ ਹੈ ਕਿ ਇੱਜ਼ਤ ਦਾ ਰੌਲਾ ਹੈ ਨਾ ਕਿ ਮੈਂ ਸਤਿਗੁਰੂ ਕਬੀਰ ਮਹਾਰਾਜ ਦਾ ਪ੍ਰਗਟ ਦਿਵਸ ਤੇ ਉੱਥੇ ਸਾਡੇ ਵੀ ਸਮਾਜ ਨੂੰ, ਠੀਕ ਹੈ ਨਾ, ਉਨੀ ਇੱਜ਼ਤ ਦੇਣੀ ਚਾਹੀਦੀ ਜਿਹੜੀ ਹੋਰ ਸਮਾਜਾਂ ਨੂੰ ਤੁਸੀਂ ਦਿੰਦੇ ਹੋ।
ਠੀਕ ਹੈ ਜੀ।